ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਸਾਹਿਬ, ਮਾਫੀ ਚਾਹੁੰਦਾ ਮੈਂ ਨਾ ਕਾਫੀ। ਵਾਹਿ ਖਾਲਸਾ, ਵਾਹਿਗੁਰੂ ਫਤਿਹ ਜੀ। ਪਿਆਰਿਓ, ਮੈਂ ਮਾਫੀ ਚਾਹੁੰਦਾ, ਮੈਨੂੰ ਨਾ ਥੋੜਾ ਜਿਹਾ ਨਾ ਕੰਮ ਸੀ, ਮੈਂ ਥੋੜਾ ਜਿਹਾ ਬਿਜ਼ੀ ਹੋ ਗਿਆ ਜੀ। ਸੇਵਾ ਹੋਰ ਪੁੱਤ, ਚੜ੍ਹਦੀ ਕਲਾ ਹੈ। ਤੇ ਸਿੰਘ ਸਾਹਿਬ, ਮਾੜਾ ਜਿਹਾ ਨਾ ਵੇਖੋ ਚਲਾ ਕੇ ਤੁਹਾਡਾ ਰੇਹੜੀ, ਵੇਖੋ ਮਾੜਾ ਜਿਹਾ ਚਲਾ ਕੇ। ਜਾਂ ਮੈਨੂੰ ਫੜਾ ਦਿਓ, ਸ਼ਸਤਰ ਫੜਾ ਦਿਓ ਮੈਨੂੰ, ਕੋਈ ਨੀ। ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਸੋ ਆਹ ਸਿੰਘ ਸੀ ਜੀ ਜਿਹੜੇ ਸ਼ਰਦਾਈ ਦਾ ਕੰਮ ਕਰਦੇ ਸੀ। ਗੁਰੂ ਰਾਮਦਾਸ, ਧੰਨ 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 ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ। ਇੱਧਰ ਲਾਓ ਸਿੰਘ ਸਾਹਿਬ। ਧੰਨ ਗੁਰੂ ਰਾਮਦਾਸ। ਲੱਗਦਾ ਪਹਿਲੇ ਇੱਕ ਚਲਾਈ ਆ ਰੇਹੜੀ ਹੈ, ਰਿਕਸ਼ਾ ਚਲਾਇਆ ਵਾ, ਰਿਕਸ਼ਾ ਚਲਾਇਆ ਵਾ। ਵਾਹਿਗੁਰੂ ਵਾਹਿਗੁਰੂ। ਚਲੋ ਆਜੋ, ਮੇਰੇ ਪੈਸੇ ਦੇ ਦਈਏ ਇਹਨਾਂ ਨੂੰ। ਆਜੋ ਸਿੰਘ ਸਾਹਿਬ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਆਜੋ ਆਜੋ, ਆ ਲਓ ਸ਼ਸਤਰ ਫੜੋ ਆਪਣਾ। ਹਾਂ, ਮਾਇਆ ਜੀ ਤੁਹਾਡੇ ਰਿਕਸ਼ੇ ਦੀ, ਠੀਕ ਹੈ, ਇਹ ਗੁਰੂ ਸਾਹਿਬ ਵੱਲੋਂ ਭੇਜੀ ਗਈ ਹੈ ਜੀ। ਇਹ ਗੁਰਸਿੱਖਾਂ ਦਾ ਦਸਵੰਧ ਹੈ, ਜਿਹੜੇ ਚਾਹੁੰਦੇ ਨੇ ਕਿ ਸਾਡੇ ਭੈਣ ਭਰਾ ਕਿਰਤ ਕਰਨ, ਰੁਜ਼ਗਾਰ ਕਰਨ, ਉਹਨਾਂ ਦਾ ਦਸਵੰਧ ਹੈ, ਠੀਕ ਹੈ ਜੀ।
ਹਾਂਜੀ। ਹਾਂਜੀ।
ਆਹ ਫੜੋ ਮਾਇਆ, ਤੁਸੀਂ ਭਾਜੀ ਬਣਾਉਂਦੇ ਹੋ ਦਿਓ ਆਪਣੇ ਹੱਥੀਂ। ਇਹ ਹੈ ਕਿ ਪਹਿਲੀ ਚੀਜ਼ ਮੈਂ ਦੱਸ ਦਵਾਂ, ਇਹ ਜਿਹੜੀ ਮਾਇਆ ਇਹ ਤੁਹਾਡੇ ਗੁਰਸਿੱਖਾਂ ਦੀ ਹੈ, ਠੀਕ ਹੈ।
ਹਾਂਜੀ।
ਇਹਦੇ 'ਚ ਅਸੀਂ ਕੋਈ ਵੀ ਦਾਨ ਨਹੀਂ ਕੀਤਾ ਪਿਆਰਿਓ, ਠੀਕ ਹੈ।
ਹਾਂਜੀ।
ਇਹ ਤੁਹਾਡੇ ਗੁਰੂ ਵੱਲੋਂ ਭੇਜੀ ਗਈ ਹੈ ਜਿਹੜੀ ਤੁਹਾਨੂੰ ਅਸੀਂ ਦੇ ਦਿੱਤੀ ਹੈ, ਠੀਕ ਹੈ।
ਠੀਕ। ਠੀਕ ਹੈ ਜੀ।
ਹੁਣ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਆਪਣਾ ਕਿਰਤ ਜਿਹੜੀ ਤੁਸੀਂ ਕਰ ਰਹੇ ਹੋ, ਹੁਣ ਤੁਹਾਡਾ ਸੌਖਾ ਹੋ ਜਾਊਗਾ ਇਹਦੇ ਨਾਲ ਕਿ ਨਹੀਂ ਵੈਸੇ, ਹਨਾ ਜੀ?
ਬਹੁਤ ਸੌਖਾ ਹੋ ਗਿਆ ਜੀ, ਬਹੁਤ ਸੌਖਾ ਹੋ ਗਿਆ।
ਆਪਣਾ ਸਮਾਨ ਲੈ ਕੇ ਤੁਸੀਂ ਆ ਜਾ ਸਕਦੇ ਹੋ ਈਜ਼ੀ, ਕਿਰਾਇਆ ਤੁਹਾਡਾ ਬਚ ਜਾਣਾ ਤੇ ਜਿੱਥੇ ਮਰਜ਼ੀ ਤੁਸੀਂ ਲਾ ਕੇ ਸ਼ਰਦਾਈ ਦਾ ਕੰਮ ਸ਼ੁਰੂ ਕਰ ਸਕਦੇ ਹੋ।
ਹਾਂਜੀ। ਹਾਂਜੀ। ਬਿਲਕੁਲ ਜੀ, ਬਿਲਕੁਲ।
ਅਸੀਂ ਖੁਦ ਚਾਹੁੰਦੇ ਹਾਂ ਕਿ ਸਾਡੀਆਂ ਫੌਜਾਂ ਕੰਮ ਕਰਨ, ਕਿਰਤ ਕਰਨ, ਤੇ ਤੁਸੀਂ ਅਗਰ ਮਿਸਾਲ ਬਣ ਕੇ ਦਿਖਾਇਓ।
ਹਾਂਜੀ। ਹਾਂਜੀ।
ਸਿੰਘ ਸਾਹਿਬ, ਤੁਸੀਂ ਹੁਣ ਕਿਰਤ ਕਰਨੀ ਆ, ਰੁਜ਼ਗਾਰ ਕਰਿਓ ਤੇ ਸੋਹਣਾ ਸਾਨੂੰ ਕਰਕੇ ਦਿਖਾਇਓ, ਠੀਕ ਹੈ ਜੀ।
ਹਾਂਜੀ, ਬਿਲਕੁਲ ਜੀ, ਪਾਤਸ਼ਾਹ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਚਲੋ ਹੁਣ ਤੁਸੀਂ ਇੱਕ ਨਹੀਂ, ਧੰਨਵਾਦ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ।
ਹਾਂਜੀ।
ਤੁਹਾਡੇ ਗੁਰੂ ਬੜੇ ਬੇਅੰਤ ਹੈ, ਬੜੇ ਬੇਅੰਤ ਆ।
ਧੰਨ ਗੁਰੂ ਰਾਮਦਾਸ ਮਹਾਰਾਜ।
ਉਹਨਾਂ ਨੇ ਤੁਹਾਡੇ ਦਿਲ ਦੀ ਵੀ ਜਾਣੀ ਹੈ, ਸਾਨੂੰ ਭੇਜਿਆ, ਤੁਸੀਂ ਰੋਕਿਆ, ਅਸੀਂ ਰੁਕ ਗਏ। ਉਹ ਸਾਰਾ ਕੁਝ ਕਰਨ ਵਾਲੇ ਗੁਰੂ ਰਾਮਦਾਸ ਪਾਤਸ਼ਾਹ।
ਹਾਂਜੀ ਹਾਂਜੀ।
ਨਹੀਂ ਤਾਂ ਹੋਰ ਪੈਂਤੀ ਰੋਡਸ ਨੇ ਜਿੱਥੋਂ ਮੈਂ ਲੰਘਦਾ, ਸਪੈਸ਼ਲ ਉੱਧਰੋਂ ਹੀ ਘੁੰਮ ਕੇ ਆਉਣਾ, ਤੁਹਾਡੇ ਕੋਲ ਖੜਨਾ ਜਾਂ ਕਿੱਦਾਂ ਤੁਹਾਡਾ ਫੋਨ ਮਿਲਣਾ ਕਿੱਦਾਂ, ਹਨਾ।
ਹਾਂਜੀ ਹਾਂਜੀ। ਹਾਂਜੀ।
ਉਹ ਸਾਰਾ ਕੁਝ ਗੁਰੂ ਰਾਮਦਾਸ ਪਾਤਸ਼ਾਹ ਨੇ ਬਿੱਧ ਬਣਾਈ ਸੀ, ਠੀਕ ਹੈ ਨਾ।
ਹਾਂਜੀ। ਹਾਂਜੀ, ਬਿਲਕੁਲ।
ਤੁਸੀਂ ਵੀਡੀਓ ਵੇਖੀ ਹੈ ਕਿੱਦਾਂ, ਹਨਾ। ਉਹ ਸਾਰੇ ਕੁਝ ਗੁਰੂ ਰਾਮਦਾਸ ਪਾਤਸ਼ਾਹ ਆਪ ਆਪਣੇ ਸਿੰਘ ਲਈ ਕੀਤਾ, ਅਸੀਂ ਕੁਝ ਨਹੀਂ ਕੀਤਾ, ਕਰਨ ਵਾਲਾ ਤੁਹਾਡਾ ਗੁਰੂ ਆ।
ਹਾਂਜੀ। ਹਾਂਜੀ। ਹਾਂਜੀ।
ਤੇ ਮੈਂ ਹਰ ਵਾਰੀ ਕਹਿੰਦਾ ਹੁੰਦਾ ਆਪਾਂ ਇੱਕ ਚੀਜ਼ ਬੋਲਣੀ ਹੈ, ਠੀਕ ਹੈ ਸਿੰਘ ਸਾਹਿਬ।
ਹਾਂਜੀ। ਹਾਂਜੀ।
ਅਸੀਂ ਬੋਲਣਾ ਹੈਗਾ ਸਵਾਸ ਸਵਾਸ ਗੁਰੂ ਰਾਮਦਾਸ।
ਸਵਾਸ ਸਵਾਸ ਗੁਰੂ ਰਾਮਦਾਸ।
ਬੋਲੋ ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ।
ਸਵਾਸ ਸਵਾਸ ਗੁਰੂ ਰਾਮਦਾਸ। ਸਵਾਸ ਸਵਾਸ ਗੁਰੂ ਰਾਮਦਾਸ। ਸਵਾਸ ਸਵਾਸ ਗੁਰੂ ਰਾਮਦਾਸ। ਸਵਾਸ ਸਵਾਸ ਗੁਰੂ ਰਾਮਦਾਸ।
ਠੀਕ ਹੈ ਸਿੰਘ ਸਾਹਿਬ, ਜਦੋਂ ਵੀ ਤੁਹਾਨੂੰ ਲੱਗੇ ਨਾ ਕਿ ਹਾਂ ਵੀ ਕੰਮ ਨਹੀਂ ਚੱਲ ਰਿਹਾ, ਕਿ ਔਕੜ ਆ ਗਈ ਵੱਡੀ ਤੋਂ ਵੱਡੀ, ਤੁਸੀਂ ਪਾਤਸ਼ਾਹ ਜੀ ਨੂੰ ਯਾਦ ਕਰਿਓ।
ਹਾਂਜੀ।
ਮੈਂ ਤੁਹਾਨੂੰ ਲਿਖ ਕੇ ਦੇਣ ਨੂੰ ਤਿਆਰ ਹਾਂ, ਇੱਕ ਰਸਤਾ ਬੰਦ ਹੋਏਗਾ, ਤੁਹਾਨੂੰ ਗੁਰੂ ਰਾਮਦਾਸ ਪਾਤਸ਼ਾਹ ਜੀ ਚਾਰ ਰਸਤੇ ਤੁਹਾਡੇ ਲਈ ਖੋਲ੍ਹ ਦੇਣਗੇ, ਠੀਕ ਹੈ ਜੀ।
ਵਾਹਿਗੁਰੂ। ਵਾਹਿਗੁਰੂ ਸਤਿ ਹਾਂਜੀ।
ਤੇ ਬਾਕੀ ਹੁਣ ਤੁਸੀਂ ਫ੍ਰੀ ਹੋ ਤੇ ਜਾ ਕੇ ਤੁਸੀਂ ਲੈ ਕੇ ਜਾਓ ਤੇ ਸਾਨੂੰ ਮਾੜਾ ਜਿਹਾ ਦੱਸਿਓ ਭੈਣ ਹੋਣੀ ਖੁਸ਼ ਹੋਏ ਕਿ ਨਹੀਂ ਹੋਏ।
ਹਾਂਜੀ, ਜ਼ਰੂਰ ਦੱਸਾਂਗੇ ਸਾਰੇ।
ਹੁਣ ਤੁਸੀਂ ਕੱਲ੍ਹ ਤੋਂ ਆਪਣਾ ਕੰਮ ਸ਼ੁਰੂ ਕਰੋ, ਜਿੱਥੇ ਮਰਜ਼ੀ ਤੁਸੀਂ ਰੇਹੜੀ ਲਾ ਕੇ ਮਜ਼ੇ ਨਾਲ ਜਾਓ, ਠੀਕ ਹੈ।
ਠੀਕ ਹੈ ਭਾਈ, ਠੀਕ ਹੈ ਭਾਈ।
ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਚੰਗਾ ਜੀ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਰਾਮਦਾਸ। ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ।